ਅੰਮ੍ਰਿਤ ਵੇਲਾ ਹੋਇਆ। ਭਾਈ ਅਮਰੀਕ ਸਿੰਘ ਉਹਨਾਂ ਨੇ ਮਹਾਂਪੁਰਸ਼ਾਂ ਨੂੰ ਕਿਹਾ, ਹੁਣ ਕੀ ਵਿਚਾਰ ਹੈ? ਮਹਾਂਪੁਰਸ਼ ਬਾਬਾ ਕੌਮ ਕਹਿਣ ਲੱਗੇ, ਹੁਣ ਅਸੀਂ ਆਪ ਜੰਗ ਦੇ ਮੈਦਾਨ 'ਚ ਉਤਰਾਂਗੇ। ਅੰਮ੍ਰਿਤ ਵੇਲੇ ਕਿਰਿਆ ਸੋਧੀ, ਨਿਤਨੇਮ ਕੀਤਾ। ਉਸ ਵਕਤ ਮਹਾਂਪੁਰਸ਼ਾਂ ਨੇ ਕੇਸਰੀ ਦਮਾਲਾ ਸਜਾਇਆ, ਕੇਸਰੀ ਚਿੱਟਾ ਚੋਲਾ ਪਾਇਆ। ਕਹਿੰਦੇ ਅਸੀਂ ਸਾਢੇ ਸੱਤ ਵਜੇ ਸ਼ਹਾਦਤ ਦਾ ਜਾਮ ਪੀ ਜਾਣਾ। ਸਿੱਖਾਂ ਨੂੰ ਇਕੱਤਰ ਕੀਤਾ। ਹੁਣ ਦੇਖੋ, ਮੁਕਾਬਲਾ ਤੇ ਕਰਨਾ ਨਾ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਹੋਈਆਂ ਨੇ। ਇਕੱਤਰ ਕੀਤਾ ਸਿੰਘਾਂ ਨੂੰ, ਇੱਕ ਤਕਰੀਰ ਕੀਤੀ ਕਿ ਭਾਈ ਜਿਹਨੇ ਘਰਾਂ ਨੂੰ ਜਾਣਾ ਚਲੇ ਜਾਓ, ਅਸੀਂ ਸ਼ਹਾਦਤ ਦਾ ਜਾਮ ਪੀਣਾ, ਅਸੀਂ ਆਪ ਜੰਗ ਦੇ ਮੈਦਾਨ 'ਚ ਉਤਰਨਾ, ਜਿਹਨੇ ਘਰਾਂ ਨੂੰ ਜਾਣਾ ਚਲੇ ਜਾਓ। ਬਾਬਾ ਦੀਪ ਸਿੰਘ ਸਾਹਿਬ ਨੇ ਵੀ ਲਕੀਰ ਖਿੱਚ ਕੇ ਇਹੀ ਕਿਹਾ ਸੀ ਵੀ ਅਬਦਾਲੀ ਆਇਆ, ਹਰਮੰਦਰ ਸਾਹਿਬ ਦਾ ਬਦਲਾ ਲੈਣਾ, ਸਿਰ ਲੱਗਣੇ ਨੇ, ਸ਼ਹਾਦਤਾਂ ਹੋਣੀਆਂ ਨੇ, ਜਿਹਨੇ ਪੈਰ ਖਸਕਾਉਣੇ ਨੇ ਅਜੇ ਵੀ ਚਲੇ ਜਾਓ, ਅਸੀਂ ਦਰਵਾਜ਼ੇ ਖੋਲ ਦੇਵਾਂਗੇ, ਤੁਸੀਂ ਚਲੇ ਜਾਓ, ਪਰ ਕੱਲ ਨੂੰ ਇਹ ਨਾ ਕਿਹੋ ਵੀ ਮਹਾਂਪੁਰਸ਼ਾਂ ਨੇ ਬੰਦੇ ਮਰਵਾ ਦਿੱਤੇ। ਕੱਲ ਨੂੰ ਇਹ ਨਾ ਕਿਹੋ, ਜਿਹਨੇ ਜਾਣਾ ਜਾਓ। ਬਾਬਾ ਦੀਪ ਸਿੰਘ ਸਾਹਿਬ ਨੇ ਵੀ ਕਿਹਾ ਸੀ, ਆ ਲਕੀਰ ਖਿੱਚ ਦਿੱਤੀ ਹੈ, ਜਿਹਨੇ ਜਾਣਾ ਚਲੇ ਜਾਓ ਘਰ, ਮੈਂ ਨਹੀਂ ਰੋਕਦਾ। ਪਰ ਇੱਕ ਵੀ ਸਿੱਖ ਅਕਾਲ ਤਖਤ ਸਾਹਿਬ ਤੋਂ ਬਾਹਰ ਨਹੀਂ ਆਇਆ। ਸਾਰਿਆਂ ਨੇ ਸੰਤਾਂ ਦੇ ਨਾਲ, ਮਹਾਂਪੁਰਸ਼ਾਂ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ। ਸਾਢੇ ਨੌ ਵਜੇ ਦੇ ਕਰੀਬ ਮਹਾਂਪੁਰਸ਼ਾਂ ਦੀ ਪਾਵਨ ਸ਼ਹਾਦਤ ਹੋਈ। ਨਾਲ ਭਾਈ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ, ਜਿਹਨੇ ਬੰਗਲਾਦੇਸ਼ ਨੂੰ ਧੂਲ ਚਟਾਈ ਸੀ, ਜਨਰਲ ਸੁਬੇਗ ਸਿੰਘ ਜਿਹਨੇ ਸ਼੍ਰੀਲੰਕਾ ਫਤਿਹ ਕੀਤਾ ਸੀ। ਤੇ ਐਸੇ ਮਹਾਨ ਸਿੱਖਾਂ ਦੀ ਸ਼ਹਾਦਤ ਹੋਈ, ਮਹਾਂਪੁਰਸ਼ਾਂ ਦੀ ਸ਼ਹਾਦਤ। ਜਿੱਥੇ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਨੇ ਨਾ, ਉੱਥੇ ਮਹਾਂਪੁਰਸ਼ਾਂ ਦੀ ਪਾਵਨ ਸ਼ਹਾਦਤ ਹੋਈ। ਮਹਾਂਪੁਰਸ਼ਾਂ ਨੇ ਅੱਜ ਦੇ ਦਿਨ ਸ਼ਹਾਦਤ ਦਿੱਤੀ। ਨਾਲ ਹੋਰ ਸਿੱਖ ਮਰ ਜੀਵੜੇ ਸਿੰਘਣੀਆਂ, ਮਰ ਜੀਵੜੇ ਸਿੱਖ ਸਿੰਘਣੀਆਂ ਨੇ ਅੱਜ ਦੇ ਦਿਨ ਸ਼ਹਾਦਤ ਦੇ ਕੇ ਇਸ ਡੁੱਲੇ ਹੋਏ ਖੂਨ ਦਾ ਬਦਲਾ ਲਿਆ ਔਰ ਹਰਮੰਦਰ ਸਾਹਿਬ ਦੀ ਮਰਿਆਦਾ ਨੂੰ ਬਣਾਈ ਰੱਖਿਆ ਔਰ।